ਮਰੇ ਪਏ ਆ, ਸਾਡਾ ਹੱਲ ਕਰੋ ਨਾ।
ਕੱਛੇ ਪਾ ਕੇ ਸਾਡੇ ਅੱਗੇ ਲੱਗੋ, ਤੁਹਾਡੇ ਮਗਰ।
ਚੱਲ ਆ ਦੇ ਕਹੀ ਯਾਰ, ਆ ਦੇ ਕਹੀ ਦੇ ਆ, ਚੱਲ ਕੇ। ਚੱਲ ਯਾਰ, ਲਿਆ ਕਹੀ ਤੂੰ, ਕਹੀ ਲਿਆ ਤੂੰ, ਆ ਜਾ।
ਸਰਪੰਚ ਜੈਚੰਦ ਜੀ ਟਾਲੀ ਵਾਲਾ ਬੋਦਲਾ, ਸਾਬਕਾ ਸਰਪੰਚ, ਬਜ਼ੁਰਗ
ਲਿਆ ਫੇਰਾ, ਚੱਲ ਆ ਜਾ। ਚੱਲ ਗੱਲ ਕੀਤੀ ਤਾਂ ਆ ਜਾ ਫਿਰ। ਇਹ ਕੀ ਮਤਲਬ ਹੈ ਕੱਛਾ ਪਾ ਕੇ ਗਾਂਹ ਚੱਲ? ਆ ਜਾ ਨਾਲ ਚੱਲ ਫਿਰ, ਆ ਜਾ। ਲਿਆ ਕਹੀ ਤੂੰ। ਇਹ ਕੀ ਮਤਲਬ ਹੈ ਯਾਰ? ਗੱਲ ਕਰਨੀ ਹੈ ਮਤਲਬ ਅਕਲ ਹੀ ਨਹੀਂ ਆਪਾਂ ਨੂੰ।
ਡੀਐਸਪੀ ਸਾਹਿਬ ਵੀ।
ਅਫਸਰ ਨਾਲ ਗੱਲ ਕਿਵੇਂ ਕਰਨੀ ਹੈ?
ਬਿਲਕੁਲ ਜੀ, ਅਸੀਂ ਮੀਡੀਆ ਵੱਲੋਂ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨਾਲ ਵਧੀਆ ਤਰੀਕੇ ਨਾਲ ਪੇਸ਼ ਆਓ। ਨਗਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ, ਜੇ ਪ੍ਰਸ਼ਾਸਨ ਤੁਹਾਡੀ ਗੱਲ ਸੁਣਨ ਆਇਆ ਤਾਂ ਪ੍ਰਸ਼ਾਸਨ ਦੀ ਗੱਲ ਵੀ ਸੁਣੋ।
ਕਰਾਓ ਜੀ, ਤੇਰੇ ਪਾਸੇ ਕਰਾਈਏ ਆਪਾਂ, ਮੇਰਾ ਵੀਰ ਇੱਕ ਪਾਸਾ ਚੱਲਦਾ ਕਰ।
ਪੁਲਿਸ ਮਹਿਕਮਾ ਵੀ ਧੱਕਾ ਕਰਨ ਦੇ ਮੂਡ 'ਚ ਹੈ ਤੇ ਪ੍ਰਸ਼ਾਸਨ ਵੀ ਅੜੇ ਹੈ ਤੇ ਕਿਸਾਨ ਵੀ ਅੜੇ ਬੈਠੇ ਹੈ।
ਮੈਂ ਵੀ ਲੈਣਾ ਯਾਰ, ਤਾਂ ਹੀ ਆਇਆ ਮੈਂ। ਅਸੀਂ ਤਨਖਾਹ ਲੈਂਦੇ ਆ, ਬੱਚੇ ਛੱਡ ਕੇ ਆਏ। ਯਾਰ ਇੱਕ ਮਿੰਟ, ਤਨਖਾਹ ਲੈਂਦੇ ਆ, ਬੱਚੇ ਛੱਡ ਕੇ ਆਏ ਆ। ਇਹ ਥੋੜਾ ਵਾ ਜੋ ਵੀ ਅਸੀਂ ਦਿਨ ਰਾਤ ਤੁਰੇ ਫਿਰਦੇ ਅਸੀਂ ਵੀ।
ਸਾਡੇ ਜੀ ਐਮਐਲਏ।
ਕੱਲੀ ਤਨਖਾਹ ਨਾ ਵੇਖੋ, ਸਾਡੀ ਡਿਊਟੀ ਵੇਖੋ।
ਡਿਊਟੀ ਜ਼ਿੰਮੇਵਾਰੀ ਨਿਕਲਣੀ ਚਾਹੀਦੀ।
ਦਿਨ ਰਾਤ ਤੁਰੇ ਫਿਰਦੇ ਆ ਯਾਰ। ਇਹ ਥੋੜਾ ਗੱਲ ਕਰਦੇ।
ਜੀ।
ਕਾਕਾ ਨਾ ਪੜ੍ਹੇ ਲਿਖੇ ਹੋ ਕੇ ਇਹ ਕੰਮ ਨਾ ਕਰੋ ਤੁਸੀਂ ਉਹਨਾਂ ਮਤਲਬ। ਇਹ ਸਾਡਾ ਯਾਰ ਮਜਬੂਰ ਤੇ ਫਿਰ ਆ ਗਏ ਨਾ। ਇਹ ਗੱਲ ਨਾ ਕਰੋ, ਇਹ ਗੱਲ ਮਤ ਕਰੋ ਕਿ ਹਾਂ ਵੀ ਆਹ ਕਰਤਾ ਉਹ ਕਰਤਾ। ਸਾਡਾ ਸਹਿਯੋਗ ਕਰੋ। ਬਣਾਓ ਯਾਰ ਆ ਚੱਲੀ।
ਡੀਐਸਪੀ ਸਾਹਿਬ
ਯਾਰ ਇਹ ਕੰਮ ਨਾ ਕਰੋ। ਆਪਾਂ ਗਾਂਹ ਵੀ ਮਿਲਣਾ, ਆਪਾਂ ਅੱਗੇ ਵੀ ਮਿਲਣਾ, ਕੰਮ ਵੀ ਕਰਨੇ ਆ, ਪਰ ਆਪਾਂ ਨੂੰ ਗਾਂਹ ਤੋਂ ਨਮੋਸ਼ੀ ਨਾ ਹੋਵੇ ਇੱਕ ਦੂਜੇ ਨੂੰ ਮਿਲਣ ਲੱਗਿਆ।
ਰਿਕੁਐਸਟ ਕਰ ਰਹੇ ਹੈ ਨਗਰ ਨਿਵਾਸੀ ਪਿੰਡ ਟਾਲੀ ਵਾਲਾ ਬੋਦਲਾ ਦੇ। ਸਾਬਕਾ ਸਰਪੰਚ ਜੈਚੰਦ ਜੀ ਸੰਧਾ ਸਾਹਿਬ ਵੀ ਆ ਗਏ।
ਇਹ ਕੰਮ ਨਾ ਕਰੀਏ ਤੇ ਫਿਰ ਆਪਾਂ ਬੈਠੇ ਰਵਾਂਗੇ। ਤੇ ਕੀ ਹੋਰ ਕੀ ਸੁਣਵਾਈ ਹੋਵੇ ਦੱਸ।
ਐਮਐਲਏ ਆਇਆ ਸਾਡੇ ਕੋਲ, ਸਾਡੇ ਕੋਲ ਵੋਟਾਂ ਲੈ ਕੇ ਜਾਂਦੇ ਆ ਉਹ।
ਯਾਰ ਐਮਐਲਏ ਤੈਨੂੰ ਕੀ ਕਰੇ ਯਾਰ?
ਵੋਟਾਂ ਲੈ ਕੇ ਜਾਂਦੇ ਆ ਨਾ, ਵੋਟਾਂ ਸਾਡੀਆਂ ਪਈਆਂ।
ਥਾਣੇ ਤੁਸੀਂ ਇੱਕ ਨਾਲ ਕਹੀਆਂ ਲਾਓ, ਕਹੀਆਂ ਲਾਓ ਕੇ ਨਾਲ ਚੱਲੋ ਸਾਡੇ।
ਸਰਕਾਰ ਬਣੀ ਆ ਨਾ।
ਇਹ ਕੀ ਮਤਲਬ ਹੋਇਆ? ਆਪਦਾ ਅਸੀਂ ਖੜੇ ਆਰਾਮ ਨਾਲ।
ਸਰ, ਪਤਾ ਕੀ ਤੁਸੀਂ ਕੱਛੇ ਤੁਹਾਡੇ ਮਗਰ ਹੀ ਤੁਰੇ
ਸਰ ਜੀ, ਤੁਸੀਂ ਵੀ ਜ਼ਿਮੀਂਦਾਰਾਂ ਦੇ ਪੁੱਤਰ ਹੋਗੇ, ਤੁਹਾਨੂੰ ਸਾਰਾ ਪਤਾ ਹੈਗਾ।
ਯਾਰ ਮੈਨੂੰ ਪਤਾ, ਸਾਰਾ ਪਤਾ, ਮੈਂ ਤਾਂ ਹੀ ਆਇਆ।
ਨਹੀਂ, ਸਾਰਿਆਂ ਨੂੰ ਮਿਲਿਆ।
ਸਾਰਿਆਂ ਨੂੰ ਮਿਲਿਆ ਨਾ, ਫੇਰ ਆਪਾਂ ਕੀ ਗੱਲ ਕੀ ਹੈ?
ਫੇਰ ਇਹ ਤੈਨੂੰ ਸਰਪੰਚ ਬਣਾਇਆ, ਤੇਰੀ ਜ਼ਿੰਮੇਵਾਰੀ ਤੇ ਸਰਕਾਰ ਚ ਆ ਤੂੰ।
ਆਪਾਂ ਨੇ ਮੀਂਹ ਪਾਤਾ, ਇਹਦਾ ਮਤਲਬ ਐ ਥੋੜੀ ਵੀ ਆਹ ਵੀ ਰੋਡ ਬੰਦ ਕਰ ਦੇਣੀ ਹੈ।
ਇਹ ਨਹੀਂ ਵੀ ਤੂੰ ਧਰਨਾ ਦਵਾ ਕੇ ਨਾਲ ਯਾਰ ਐਂ ਨਾ ਕਰ ਮੇਰਾ ਵੀਰ। ਇਹਨਾਂ ਨੂੰ ਸਮਝਾਈਏ ਮੇਰਾ ਵੀਰ, ਮੇਰੀ ਬੇਨਤੀ ਸੁਣ।
ਧਰਨਾ ਗੱਲ ਸੁਣੋ ਜੀ ਮੇਰੀ, ਜੇ ਸਾਰਾ ਪਿੰਡ ਬਹੂਗਾ ਮੈਨੂੰ ਤਾਂ ਫਿਰ ਪਿੰਡ ਨਾਤੇ ਤੇ ਬਹਿਣਾ ਹੀ ਪੈਣਾ ਜੀ, ਮੈਂ ਕੀ ਕਰਾਂ?
ਇਹ ਕੀ ਮਤਲਬ ਬਹਿਣਾ ਪੈਣਾ? ਉਹਨਾਂ ਨੂੰ ਸਮਝਾਉਣਾ ਤੂੰ ਯਾਰ ਵੀ ਤੁਹਾਨੂੰ ਮੁਆਵਜ਼ਾ ਵੀ ਦਵਾਵਾਂਗੇ, ਸਰਕਾਰ ਤੁਹਾਡੀ ਸਮਝਾਉਣਾ ਤੂੰ ਹੈ।
ਲੈ ਸਮਝਾਈ ਤਾਂ ਜਾਂਦੇ ਆ ਵੀ ਕੋਈ ਨਹੀਂ, ਤਰੀਕੇ ਨਾਲ ਗੱਲ ਕਰਦੇ ਆ। ਹੁਣ ਕੋਈ ਮਾੜੀ ਮੋਟੀ ਚੱਲਣ ਤਾਂ ਦਿਓ, ਕੋਈ ਮਾੜਾ ਮੋਟਾ ਚੱਲਣ ਤਾਂ ਦਈਏ ਆਪਾਂ ਮਸ਼ੀਨ।
ਇਹ ਥੋੜਾ ਗੱਲਾਂ ਹੋਰ ਲੈ ਕੇ ਅਸੀਂ ਸਰਕਾਰ ਤੋਂ ਪਾਸੇ ਹੋ ਜਾਂਗੇ।
ਨਹੀਂ ਫੇਰ ਸਰਪੰਚ ਸਾਹਿਬ, ਫੇਰ ਸਾਨੂੰ ਕੱਲ ਵੀ ਬੁਲਾਇਆ ਸੀ ਤੁਸੀਂ। ਜੇ ਤੁਸੀਂ ਇਹੀ ਗੱਲ ਕਰਨੀ ਸੀ ਵੀ ਹਾਂ ਵੀ ਅਸੀਂ ਧਰਨਾ ਲਾਵਾਂਗੇ, ਤੁਸੀਂ ਆਓ ਚਾਹੇ ਨਾ ਆਓ, ਚਾਹੇ ਮਸਲਾ ਹੱਲ ਕਰਾਓ।
ਆਹੀ ਕੁਝ ਕਰਨਾ ਯਾਰ ਫਿਰ।
ਕੱਲ ਤੁਹਾਨੂੰ ਇਹ ਗੱਲ ਕਹੀ ਸੀ ਵੀ ਜੇਕਰ ਤੁਸੀਂ ਲੇਟ ਹੋ ਗਏ ਜਾਂ ਨਾ ਆਏ ਤੇ ਧਰਨਾ ਲੱਗਣਾ ਜੇ ਇੱਥੇ।
ਕੀ 9 ਵਜੇ ਦੇ ਤਾਂ ਆਏ ਹੋਏ ਆ, ਹੋਰ ਕਿੰਨੇ ਛੇਤੀ ਆ ਜਾਈਏ?
10 ਵਜੇ ਤੁਸੀਂ
ਮਸ਼ੀਨ ਵਾਲੇ ਆ ਜਾਂਦੇ ਨੇ ਇੰਨੀ ਜਲਦੀ। ਰਾਤ ਨੂੰ 11 ਵਜੇ ਗਏ ਆ ਅਸੀਂ, ਸਵੇਰੇ 8 ਵਜੇ ਆ ਗਏ ਇੱਧਰ।
ਇੱਕ ਮਿੰਟ ਜੀ, ਜੇ ਰਾਤ ਨੂੰ ਕੋਈ ਸਮਗਲਰ 5 ਕਿਲੋ ਪਾਈਆ ਚਿੱਟਾ ਲੈ ਕੇ ਫਿਰਦਾ ਹੋਵੇ ਤੇ ਪੁਲਿਸ ਅਫਸਰ ਨੂੰ ਕਹਿ ਦਈਏ ਜੀ ਰਾਤ ਨੂੰ 12 ਵਜੇ ਇਹਨੂੰ ਬੰਦਾ ਨਹੀਂ ਫੜਦੇ, ਇਹ ਨਹੀਂ ਆਉਂਦੇ। ਰਾਤ ਨੂੰ 12 ਵਜੇ ਆ ਕੇ ਬੰਦਾ ਫੜਦੇ ਆ। ਜਦੋਂ ਹਾਲਾਤ ਹੀ ਉਹ ਜਿਹੇ ਬਣ ਗਏ ਤਾਂ ਫਿਰ ਆਉਣਾ ਹੀ ਪੈਣਾ ਜੀ।
ਚੱਲ ਮੇਰਾ ਵੀਰ ਹੁਣ ਅਸੀਂ ਆ ਗਏ ਆ, ਸਮਝਾ ਮੇਰਾ ਵੀਰ, ਹੁਣ ਕਹੇ ਜੀ ਇੱਕ ਪਾਸਾ ਚਲਾ ਦਿਓ, ਇੱਕ ਪਾਸੇ ਬੈਠੇ ਰਹੋ।
ਆ ਹੀ ਗਏ ਆ, ਸਵੇਰੇ ਆਏ ਹੋਏ ਆ। ਸਮਝਾ ਲਓ।
ਪ੍ਰਸ਼ਾਸਨ ਦਾ ਵੀ ਸਾਥ ਦਿਓ।
ਲਿਖੋ ਜੀ ਇਹਨਾਂ ਦੇ ਖਿਲਾਫ, ਸਰਪੰਚ ਐਕਟ ਦੇ ਖਿਲਾਫ, ਇਹਨਾਂ ਦੇ ਵੀ ਖਿਲਾਫ ਲਿਖੋ ਜੀ। 2 ਮਿੰਟ ਬੈਠੋ ਮੇਰੇ ਵੀਰ, ਬੈਠੋ ਬੈਠੋ।
ਉਹ ਜਿਹੜਾ ਪਰਸੋਂ ਆਪਾਂ ਮਿਲੇ ਸੀ, ਉਹ ਆਇਆ ਹੋਇਆ ਤੇ ਉਹ ਮੈਂ ਕਿਹਾ ਤੂੰ ਬੈਠਾ ਰਿਹਾ।
ਚਿਰ ਤੋਂ ਜਾਰੀ ਹੈਗਾ ਹੈ ਤੇ ਪਿੰਡ ਦਿਆਂ ਦੀ ਕਹਿਣਾ ਹੈਗਾ ਕਿ ਡਰੇਨੇਜ ਦੀ ਸਫਾਈ ਨਹੀਂ ਹੋਈ ਸੀਗੀ, ਇਸੇ ਗੱਲ ਦਾ ਰੋਸ ਹੈਗਾ ਸਰ?
ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਜੀ, ਜਿਹੜਾ ਪੂਰਾ ਜ਼ਿਲ੍ਹਾ ਫਾਜ਼ਿਲਕਾ ਹੈ, ਇੱਥੇ ਭਾਰੀ ਬਾਰਿਸ਼ ਕਰਕੇ ਕਈ ਜਗ੍ਹਾ ਤੇ ਜਿਹੜਾ ਹੈ ਪਾਣੀ ਉਹਦੀ ਨਿਕਾਸੀ ਨਾ ਹੋਣ ਕਰਕੇ ਪਾਣੀ ਜਮ੍ਹਾਂ ਹੋ ਗਿਆ ਤੇ ਕਈਆਂ ਦਾ ਫਸਲਾਂ ਦਾ ਜਿਹੜਾ ਹੈਗਾ ਨੁਕਸਾਨ ਹੋਇਆ ਹੈ। ਇਹ ਇਸੇ ਤਰੀਕੇ ਨਾਲ ਆਪਾਂ ਕੱਲ ਜਿਹੜਾ ਇਹ ਟਾਲੀ ਵਾਲਾ ਬੋਦਲਾ ਪਿੰਡ ਹੈ, ਇੱਥੇ ਮੈਂ ਤੇ ਐਸਡੀਓ ਸਾਹਿਬ ਕੱਲ ਅਸੀਂ ਆ ਕੇ ਇੱਥੇ ਕੱਲ ਆ ਕੇ ਗਏ ਸੀ।
ਅੱਛਾ, ਕੱਲ ਆਏ ਸੀ ਤੁਸੀਂ?
ਕੱਲ ਪਿੰਡ ਵਾਸੀਆਂ ਨਾਲ, ਇਹਨਾਂ ਨਾਲ, ਸਰਪੰਚ ਸਾਹਿਬ ਨਾਲ, ਇਹਨਾਂ ਨਾਲ ਸਾਰਿਆਂ ਨਾਲ ਇਹਨਾਂ ਦਾ ਜਿਹੜਾ ਮੌਕੇ ਦੇਖੇ ਗਏ ਸੀਗੇ, ਠੀਕ ਹੈ। ਤੇ ਇਹਨਾਂ ਨੂੰ ਇਹ ਆਸ਼ਵਾਸਨ ਦਿੱਤਾ ਗਿਆ ਸੀ ਕਿ ਕੱਲ ਨੂੰ ਅਸੀਂ ਤੁਹਾਡੇ ਕੋਲ ਮਸ਼ੀਨ ਲੈ ਕੇ ਆਵਾਂਗੇ ਸਵੇਰੇ ਤੇ ਤੁਹਾਡੇ ਨਾਲ ਹੋ ਕੇ ਅਸੀਂ ਇੱਥੇ ਇਹਦੀ ਸਫਾਈ ਕਰਵਾਵਾਂਗੇ।
ਜੀ।
ਸਵੇਰੇ 9 ਵਜੇ ਦੇ ਐਸਡੀਓ ਸਾਹਿਬ ਆਏ ਹੋਏ ਨੇ, ਇਹਨਾਂ ਨੇ ਮੌਕੇ ਦੇਖੇ ਨੇ, ਮਸ਼ੀਨ ਸਵੇਰ ਸਵੇਰ ਦੀ ਇੱਥੇ ਹਾਜ਼ਰ ਹੈ। ਤੇ ਜਿਹੜੇ ਇਹ ਕੁਝ ਲੋਕ ਨੇ ਪਿੰਡ ਵਾਲੇ, ਇਹ ਜਿਹੜਾ ਰੋਡ ਬਲੌਕ ਕਰੀ ਬੈਠੇ ਨੇ। ਡੀਐਸਪੀ ਸਾਹਿਬ ਮੌਕੇ ਤੇ ਮੌਜੂਦ ਨੇ, ਐਸਡੀਓ ਸਾਹਿਬ ਵੀ ਆਏ ਹੋਏ ਨੇ, ਮਸ਼ੀਨ ਦਾ ਕੰਮ ਚੱਲ ਰਿਹਾ। ਇੱਕ ਹੋਰ ਮਸ਼ੀਨ ਪੋਕਲੇਨ ਆ ਰਹੀ ਹੈ, ਉਹ ਤੋਂ ਵੀ ਆਪਾਂ ਸਫਾਈ ਸਟਾਰਟ ਕਰਵਾ ਰਹੇ ਹਾਂ ਤੇ ਲੋਕਾਂ ਨੂੰ ਇਹੀ ਅਸੀਂ ਬੇਨਤੀ ਕਰ
ਸਰ, ਪਿੰਡ ਦਿਆਂ ਦੀ ਜਿਹੜੀ ਮੰਗ, ਡਿਮਾਂਡ ਹੈਗੀ ਸੀਗੀ ਜਾਂ ਉਹਨਾਂ ਦਾ ਆਰੋਪ ਹੈਗਾ ਕਿ ਡਰੇਨੇਜ ਦੀ ਸਫਾਈ ਨਹੀਂ ਹੋਈ ਪਹਿਲਾਂ, ਤੇ ਹੁਣੇ ਵੀ ਇਹ ਗੱਲ ਉੱਠੀ ਸੀਗੀ ਕਿ ਵਾਕਈ ਉਹਦੀ ਸਫਾਈ ਨਹੀਂ ਹੋਈ ਹੈ ਤੇ ਡਿਪਾਰਟਮੈਂਟ ਦੀ ਕਿਤੇ ਨਾ ਕਿਤੇ ਇਹ ਅਣਗਹਿਲੀ ਰਹੀ ਹੈ ਸਰ?
ਐਸਡੀਓ ਸਾਹਿਬ ਨਾਲ ਨੇ ਜੀ।
ਹਾਂਜੀ।
ਦੇਖੋ ਜੀ, ਫਲੱਡ ਸੀਜ਼ਨ ਤੋਂ ਪਹਿਲਾਂ ਜਿਹੜੀਆਂ ਸਾਰੀਆਂ ਡਰੇਨਾਂ ਨੇ ਜ਼ਿਲ੍ਹਾ ਫਾਜ਼ਿਲਕਾ ਦੀਆਂ, ਉਹਨਾਂ ਦੀ ਬਕਾਇਦਾ ਸਫਾਈ ਹੋਈ ਹੈ।
ਜੀ।
ਲੇਕਿਨ ਜਿਹੜਾ ਭਾਰੀ ਬਰਸਾਤ ਕਰਕੇ ਸਾਰੇ ਪਿੰਡਾਂ ਦਾ ਪਾਣੀ ਆਪਣਾ ਸਮਰੱਥਾ ਤੋਂ ਵੱਧ ਡਰੇਨਾਂ ਜਿਹੜੀਆਂ ਲੈ ਰਹੀਆਂ ਨੇ। ਜਿਹੜਾ ਡਾਊਨਸਟ੍ਰੀਮ ਪੋਰਸ਼ਨ ਹੈ, ਜਿੱਥੋਂ ਪਾਣੀ ਐਗਜ਼ਿਟ ਹੋਣਾ, ਉੱਥੇ ਵੀ ਪਾਣੀ ਫੁੱਲ ਕਪੈਸਿਟੀ ਨਾਲ ਚੱਲ ਰਿਹਾ। ਤਾਂ ਇਹ ਕਹਿਣਾ ਗਲਤ ਹੈ ਵੀ ਆਪਣੀਆਂ ਡਰੇਨਾਂ ਦੀ ਸਫਾਈ ਨਹੀਂ ਹੋਈ, ਲੇਕਿਨ ਹਾਂ, ਜੇ ਕਿਤੇ ਕੋਈ ਅੜਚਨ ਹੈਗੀ ਹੈ, ਉਹ ਮਸ਼ੀਨਾਂ ਖੜੀਆਂ ਨੇ, ਆਪਾਂ ਉਹ ਨਾਲ ਕਢਾਉਣ ਨੂੰ ਤਿਆਰ ਹਾਂ।
ਜੀ।
ਹਾਂਜੀ।
ਹੁਣ ਜਿਹੜੀ ਸਰ ਜੇਸੀਬੀ ਲੱਗੀ ਹੋਈ ਹੈ, ਉਹ ਪਿਛਲੇ ਮੇਰੇ ਖਿਆਲ ਨਾਲ 45-46 ਮਿੰਟ ਤੋਂ ਤਾਂ ਬੰਦ ਪਈ ਹੈਗੀ ਹੈ ਸਰ, ਉਹਦੇ 'ਚ ਕੀ ਦਿੱਕਤ ਆਈ ਹੈ?
ਨਹੀਂ, ਉਹਦੇ 'ਚ ਕੋਈ ਪ੍ਰੋਬਲਮ ਨਹੀਂ ਗੀ। ਹੁਣ ਇਹ ਕਹਿੰਦੇ ਵੀ ਪੋਕਲੇਨ ਮਸ਼ੀਨ ਨਾਲ ਕਰਵਾਉਣੀ ਹੈ, ਅਸੀਂ ਪੋਕਲੇਨ ਮੰਗਵਾ ਰਹੇ ਹਾਂ, ਉਹਦੇ ਨਾਲ ਸਾਫ਼ ਕਰਵਾ ਦਿੰਦੇ ਹਾਂ ਜੀ।
ਠੀਕ ਹੈ।
ਹਾਂਜੀ।
ਤੇ ਸਰ, ਇਹਦੇ ਤੇ ਸਾਈਡ ਤੇ ਜੇਸੀਬੀ ਜਾ ਸਕਦੀ ਹੈ ਜਿਸ ਤਰ੍ਹਾਂ ਦੇ ਹਾਲਾਤ ਨੇ?
ਇਹਨਾਂ ਦੇ ਜੀਸੀਬੀ ਜਿਹੜੀ ਹੈ ਉਹ ਡਾਫਾਂ ਕੱਢਣ ਵਾਸਤੇ ਮੰਗਵਾਈ ਸੀ, ਇਹਨਾਂ ਦੇ ਮੰਗ ਦੇ ਮੁਤਾਬਕ ਹੀ ਜਿਹੜੀ ਮਸ਼ੀਨ ਸਵੇਰੇ ਡਿਪਲੋਏ ਕਰਵਾ ਦਿੱਤੀ ਸੀ, ਲੇਕਿਨ ਜਿਹੜੀ ਹੁਣ ਪੋਕਲੇਨ ਮਸ਼ੀਨ ਆ ਉਹ ਵੀ ਸਾਡੀ 10 ਮਿੰਟ ਦੇ ਵਿੱਚ ਪੂਰੀ ਸਮਰੱਥਾ ਤੋਂ ਵੱਧ ਪਾਣੀ ਜਾ ਰਿਹਾ ਜੀ।
ਅੱਗੇ ਪਾਣੀ ਸਰ ਇਹ ਡਰੇਨ 'ਚ ਜਾ ਰਿਹਾ ਹੈ?
ਹਾਂਜੀ।
ਤੇ ਸਰ, ਇਹ ਇਹਨਾਂ ਦੀ ਜਿਹੜਾ ਪ੍ਰਦਰਸ਼ਨ ਸੀਗਾ, ਇਹ ਤਾਂ ਅੱਜ ਤੋਂ ਸ਼ੁਰੂ ਕੀਤਾ ਹੈਗਾ, ਪਰ ਇਹ ਖਬਰਾਂ ਆ ਰਹੀਆਂ ਸੀਗੀਆਂ ਸ਼ੁੱਕਰਵਾਰ ਦੀਆਂ, ਜਦੋਂ ਤੋਂ ਬਾਰਿਸ਼ ਹੋਈ ਹੈ।
ਤੋਂ ਬਾਰਿਸ਼ ਹੋਈ।
ਠੀਕ ਹੈ ਨਾ ਜੀ, 2 ਦਿਨ ਤੱਕ ਇਹਨਾਂ ਨੇ ਇੰਤਜ਼ਾਰ ਕੀਤਾ ਹੈ ਸਰ।
ਨਹੀਂ ਜੀ, ਅਸੀਂ ਇਹਨਾਂ ਨਾਲ ਬਕਾਇਦਾ ਇਨ ਟੱਚ ਸੀਗੇ। ਜਿਹੜਾ ਅਪਸਟ੍ਰੀਮ ਵਾਲੇ ਜਿਹੜੇ ਪਿੰਡ ਨੇ, ਪਹਿਲਾਂ ਉੱਥੋਂ ਜਿਹੜੀ ਪ੍ਰੋਬਲਮ ਸੀ ਉਹ ਸੋਲਵ ਕਰਨੀ ਜ਼ਰੂਰੀ ਸੀਗੀ, ਤਾਂ ਹੀ ਡਾਊਨਸਟ੍ਰੀਮ ਵਾਲੇ ਪਿੰਡਾਂ ਦੀ ਪ੍ਰੋਬਲਮ ਜਿਹੜੀ ਹੱਲ ਹੋਣੀ ਹੈ।
ਠੀਕ ਹੈ ਜੀ।
ਜਿਹੜੀ ਉੱਪਰੋਂ ਪਾਣੀ ਆ ਰਿਹਾ, ਪਹਿਲਾਂ ਉਹਦਾ ਮਸਲਾ ਹੱਲ ਕਰਨਾ ਜ਼ਰੂਰੀ ਹੈ।
ਓਕੇ ਸਰ, ਮੌਕੇ ਤੇ ਪੁਲਿਸ ਫੋਰਸ ਵਾਸਤੇ ਡੀਐਸਪੀ ਸਰ, ਤੁਸੀਂ ਪ੍ਰਯਾਸ ਕੀਤਾ ਸੀ ਹੁਣੇ ਹੀ?
ਜੀ ਜੀ ਬਿਲਕੁਲ, ਹੁਣ ਵੀ ਕਰ ਰਹੇ ਹਾਂ ਜੀ ਅਸੀਂ ਤਾਂ।
ਜੀ।
ਜੀ ਜੀ ਬਿਲਕੁਲ।
ਕੀ ਗੱਲ ਬਣਦੀ ਹੈ ਸਰ?
ਨਹੀਂ, ਦੇਖੋ, ਇਹਨਾਂ ਦੇ ਮੰਨਣ ਤੇ ਸਰਪੰਚ ਨੂੰ ਕਿਹਾ ਜੀ ਅਸੀਂ, ਕੰਮ ਵੀ ਚੱਲ ਰਿਹਾ, ਬਟ ਇਹ ਤਾਂ ਜਿੱਦ ਵਾਲੀ ਗੱਲ ਹੈ ਜੀ ਹੁਣ ਇਹਨਾਂ ਦੀ।
ਠੀਕ ਹੈ ਜੀ।
ਹਾਂ, ਬਿਨਾਂ ਵਜ੍ਹਾ ਲੋਕਾਂ ਨੂੰ ਪਰੇਸ਼ਾਨ ਕਰਨ ਵਾਲੀ ਗੱਲ ਹੈ ਜੀ।
ਜੀ, ਤੇ ਰੂਟ ਸਰ ਡਾਈਵਰਟ ਕੀਤਾ ਗਿਆ ਕੋਈ?
ਬਿਲਕੁਲ ਜੀ, ਡਾਇਵਰਟ ਆ, ਲੋਕ ਲੰਘ ਰਹੇ ਨੇ, ਵੈਸੇ ਸਾਈਡਾਂ ਦੀ ਜਾ ਰਹੇ ਨੇ।
ठीक है जी, thank you sir. ਤਾਂ ਇਹ दोस्तों, मौके की ये स्थिति है कि फाजिलका मलोट रोड पर ये जाम, जिसको खाली करवाने का बड़ा प्रयास किया गया था, ड्रेनेज विभाग का कहना है कि सफाई करवाई गई थी। दूसरी तरफ ਇਹ ਕਿੰਨੇ ਪਿੰਡਾਂ ਦੇ ਬੈਠੇ ਨੇ ਕਿ ਇਕੱਲੇ ਇੱਕ ਪਿੰਡ ਦੇ ਨੇ?
ਟਾਲੀ ਵਾਲਾ।
ਇਕੱਲੇ ਟਾਲੀ ਵਾਲੇ ਹੀ हैं। तो टाली वाला के निवासी इस धरने पर अड़े हुए हैं। दोस्तों, फ़िलहाल मैं इस लाइव को एक बार रोक रहा हूँ और क्या हालात बनते हैं उसके बाद में फिर से हम हाजिर होंगे। मैं एक बार फिर आपको मौके की वो तस्वीर दिखाना चाहता हूँ दोस्तों, जहाँ पे जेसीबी लगाई गई थी और वो फ़िलहाल फंस चुकी है दोस्तों।